नमस्कार, रिपोर्टर अजय महाजन, आप देख रहे हैं Chardikla Punjab News। आज सुबह पहले तो हमने एसएसपी साहब से मीटिंग करने के लिए टाइम लिया था। अचानक हम एसएसपी को मिलने के लिए गए। वहाँ क्या देखते हैं कि वहाँ पे काफ़ी लोग इकट्ठे हुए थे। हमने वहाँ पे पूछा कि इतने इकट्ठे लोग होने का क्या कारण है। हमें फिर सोनी साहब के भाई साहब मिले, उन्होंने बताया कि आज सोनी को अचानक पुलिस वाले उनके घर गए और उनको अपनी गाड़ी में लेकर आए हैं। अब मीटिंग लगी हुई है, मीटिंग में पता नहीं क्या वो पूछताछ करते हैं और क्या कर रहे हैं अंदर बातचीत। वो ना तो एसएसपी जवाब दे रहे हैं हमें कोई बात का और ना ही कोई हमें मिलने आ रहा है बाहर। वो बोल रहे हैं कि अंदर मीटिंग चल रही है। हमने बाहर सोनी साहब के भाई से पूछा, बोले कि कोई पुरानी बातें चल रही हैं जिसको लेके चल रही हैं, मगर हमें अभी तक नहीं बताया। उन्होंने कुछ नारेबाजी लगाई और कुछ उन्होंने बताया। जब सोनी साहब बाहर आएंगे तो हम उनसे बात कर बातचीत करेंगे। आगे चलते हैं Chardikla Punjab News से अजय महाजन।
ਮੁਰਦਾਬਾਦ! ਪੁਲਿਸ ਪ੍ਰਸ਼ਾਸਨ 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 ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ।
ਅੰਦਰ ਵੀ ਆਏ ਨਾ, ਸਾਰੇ ਨੂੰ ਨਜ਼ਰ ਆ ਕੇ ਬਸ ਪਹੁੰਚ ਗਏ।
ਥੋੜਾ ਸ਼ਾਂਤ ਰਹੋ, ਕੋਈ ਗੱਲ।
ਮੇਰਾ ਨਾਮ ਹੈ ਰਮਨ ਸ਼ਰਮਾ, ਸਨਾਤਨ ਕ੍ਰਾਂਤੀ ਦਲ ਤੋਂ। ਅੱਜ ਘੰਟਾ ਡੇਢ ਘੰਟਾ ਪਹਿਲੇ ਸਾਨੂੰ ਪਤਾ ਲੱਗਿਆ ਵੀ ਹਰਵਿੰਦਰ ਸੋਨੀ ਜੀ ਨੂੰ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ ਘਰੋਂ ਪੁਲਿਸ ਜਿਹੜੀ ਜਾ ਕੇ ਚੱਕ ਕੇ ਲੈ ਆਈ ਹੈ ਔਰ ਅੰਦਰ ਬੰਦ ਕਰਤਾ। ਉਸ ਤੋਂ ਬਾਅਦ ਅਸੀਂ ਸਾਰੇ ਥਾਣੇ ਇਕੱਠੇ ਹੋਏ ਹਾਂ। ਕੋਈ ਵੀ ਜਿਹੜਾ ਮੁਲਾਜ਼ਮ ਸਾਨੂੰ ਦੱਸ ਨਹੀਂ ਰਿਹਾ ਵੀ ਕਿਉਂ ਲਿਆਂਦਾ ਹੈ, ਵਜ੍ਹਾ ਕੀ ਹੈ, ਕਾਰਨ ਕੀ ਹੈ। ਇਹਦੇ ਵਿੱਚ ਸਿਰਫ ਇੱਕੋ ਹੀ ਕਾਰਨ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਹਿੰਦੂਆਂ ਦੀ ਆਵਾਜ਼ ਬੁਲੰਦ ਹੋ ਰਹੀ ਹੈ, ਉਹਨੂੰ ਇਹ ਰੋਕ ਰਹੇ ਆ। ਠੀਕ ਹੈ, ਅਸੀਂ ਬੜੀ ਦੇਰ ਤੋਂ ਜਿਹੜੇ ਆ ਅ, ਵਿਸ਼ੇਸ਼ ਸਮੁਦਾਇ ਦੇ ਮੁੱਦੇ ਚੁੱਕੇ ਦੇ ਸੀ, ਇਹ ਗਊਆਂ ਵਾਲੇ ਮੁੱਦੇ ਚੁੱਕੇ ਦੇ ਸੀ। ਉਹਦੇ ਚੱਕਰ 'ਚ ਇਹ ਸਾਡੀ ਆਵਾਜ਼ ਜਿਹੜੀ ਹੈ ਬੰਦ ਕਰਨਾ ਚਾਹੁੰਦੇ ਆ। ਤੇ ਉਹਨਾਂ ਨੂੰ ਕਈ ਦਿਨਾਂ ਤੋਂ ਕਹਿ ਵੀ ਰਹੇ ਸੀ, ਤੁਸੀਂ ਕਿਹੜੇ ਚੱਕਰ 'ਚ, ਇਹ ਉਹ ਪਿੱਛੇ ਹਟ ਜਾਓ। ਥੋੜ੍ਹੀ ਦੇਰ ਪਹਿਲੇ ਵੀ ਉਹਨਾਂ ਨੇ ਅ, ਇਹਨਾਂ ਨੂੰ ਕੋਈ ਅ, ਗੱਲਬਾਤ ਹੋਈ ਸੀ ਇਹਨਾਂ ਦੀ ਕਿ ਤੁਸੀਂ ਸਾਡੇ ਮਾਮਲਿਆਂ 'ਚ ਦਖਲ ਦਿੰਦੇ ਹੋ, ਬੋਲਦੇ ਹੋ, ਜੇ ਉਹ। ਪਰ ਅਸੀਂ ਜਿਹੜੇ ਆ ਇੱਕ ਸ- ਸੱਚਾਈ ਦੀ ਗੱਲ ਕਰਨੇ ਆ। ਜੋ ਸ਼ਹਿਰ ਦੇ ਵਿੱਚ ਹੋ ਰਿਹਾ ਉਹ ਤੇ ਇਹਨਾਂ ਕੋਲੋਂ ਹੁੰਦਾ ਹੀ ਨਹੀਂ। ਆ ਜਿਹੜਾ ਹੁਣ ਅੰਦਰ ਲਿਆ ਕੇ ਬਹਿ ਗਏ, ਆਪਣੀ ਮੀਟਿੰਗ ਕਰੀ ਜਾ ਰਹੇ ਆ। ਅਸੀਂ ਬਾਰ-ਬਾਰ ਐਸਐਚਓ ਸਾਹਿਬ ਨੇ ਪੁੱਛਿਆ, ਸਾਰੇ ਪੁੱਛਿਆ, ਦੱਸਦੇ ਨਹੀਂ ਆ। ਕਹਿੰਦੇ ਸਾਨੂੰ ਪਤਾ ਹੀ ਨਹੀਂ, ਹਲੇ ਮੀਟਿੰਗ ਚੱਲ ਰਹੀ ਆ, ਫਿਰ ਤੁਹਾਨੂੰ ਦੱਸਦੇ ਆ। ਜੇ ਇਹ ਥੋੜ੍ਹੀ ਦੇਰ 'ਚ ਸਾਨੂੰ ਨਹੀਂ ਦੱਸਦੇ, ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ, ਸਾਡੇ ਸਾਰੇ ਸ਼ਹਿਰ 'ਚੋਂ, ਜਲੰਧਰ, ਲੁਧਿਆਣਿਓਂ, ਫਗਵਾੜਿਓਂ, ਪਟਿਆਲਿਓਂ, ਪਠਾਨਕੋਟੋਂ ਸਾਰੀ ਟੀਮਾਂ ਚੱਲ ਚੁੱਕੀਆਂ, ਥੋੜ੍ਹੀ ਦੇਰ ਤੱਕ ਪਹੁੰਚਣ ਵਾਲੀਆਂ ਔਰ ਅਸੀਂ ਥਾਣੇ ਦਾ ਘਿਰਾਵ ਕਰਾਂਗੇ। ਅਸੀਂ ਕੋਈ ਧੱਕਾ ਨਹੀਂ ਹੋਣ ਦਿਆਂਗੇ।
ਮੇਰਾ ਨਾਮ ਵਿਮੀ ਹੈ, ਮੈਂ ਲਗਭਗ ਪੰਦਰਾਂ ਸਾਲ ਤੋਂ ਸੋਨੀ ਸਰ ਨਾਲ ਜੁੜੀ ਹੋਈ ਹਾਂ। ਇਹ ਮਕਸਦ ਕੁਛ ਨਹੀਂ ਆ। ਤਿੰਨ ਸਾਲ ਪਹਿਲੇ ਉਹਨਾਂ ਦਾ ਇੱਕ, ਜਦੋਂ ਉਹਨਾਂ ਨੂੰ ਪਹਿਲੇ ਅਰੈਸਟ ਕੀਤਾ ਸੀ, ਉਦੋਂ ਤੇ ਚਲੋ ਮੁ- ਮੁੱਦਾ ਅਲੱਗ ਸੀ। ਹੁਣ ਐਕਚੁਅਲੀ ਗੱਲ ਕੁਛ ਨਹੀਂ ਹੋਈ। ਉਹਨਾਂ ਕੋਲ ਇੱਕ ਗੱਡੀ ਸੀ ਸਕੋਰਪੀਓ, ਜਿਹਦਾ ਐਕਸੀਡੈਂਟ ਕੁਝ ਸਮੇਂ ਪਹਿਲਾਂ ਹੋਇਆ ਸੀ। ਉਦੋਂ ਵੀ ਸੋਨੀ ਸਰ ਨੇ ਪਠਾਨਕੋਟ ਜਾਣਾ ਸੀ, ਉਹਦੇ ਕਰ- ਕਰਕੇ ਸਤਨਾਮ ਸਿੰਘ ਡਰਾਈਵਰ ਅਪਾਇੰਟ ਸੀ ਇਹਨਾਂ ਨਾਲ। ਉਹਨਾਂ ਨੇ ਕਾਲ ਕੀਤੀ, ਜਦ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਤੇ ਉਹ ਗੱਡੀ ਸੋਨੀ ਸਾਹਿਬ ਕੋਲ ਉੱਥੇ ਪਲਟ ਗਈ ਸੀ। ਉਹ ਸਾਰਾ ਜਿੰਨਾ ਵੀ ਮਾਮਲਾ ਸੀ, ਉਹ ਸਰ ਦੇ ਉੱਪਰ ਸੁੱਟਣ ਦੀ ਕੋਸ਼ਿਸ਼ ਕਰਦੇ ਸੀ, ਜਦ ਕਿ ਮੌਕੇ ਦੀਆਂ ਸਾਡੇ ਕੋਲ ਉਸ ਟਾਈਮ ਜਿਹੜਾ ਉਹਨਾਂ ਨਾਲ ਡਰਾਈਵਰ ਅਪਾਇੰਟ ਸੀ, ਉਹਦੇ ਕੋਲ ਆਪਣੀ ਪੈਂਟ ਤੱਕ ਨਹੀਂ ਸੀ ਬੰਦ ਹੋਈ। ਉਹ ਫੋਟੋਆਂ ਸਾਡੇ ਕੋਲ ਪਈਆਂ ਵਾ, ਸਮੇਂ ਆਉਣ ਤੇ ਉਹ ਅਸੀਂ ਪਬਲਿਕ ਨੂੰ ਦਿਖਾਵਾਂਗੇ, ਠੀਕ ਆ ਜੀ। ਉਹਦੇ ਕਰਕੇ ਉਹ ਜੀ ਖਰਚਾ ਦੋ, ਇਹ ਦੋ, ਇਸ ਕਰਕੇ ਹਰਾਸ ਕਰ ਰਿਹਾ। ਸੈਕਿੰਡ ਮੈਟਰ ਇਹ ਆ ਕਿ ਦੀਨਾਨਗਰ ਵਿੱਚ ਉਹਨਾਂ ਨੇ ਕੁਝ ਗਾਈਆਂ ਫੜੀਆਂ ਸੀ। ਰਾਤੀ ਸਾਨੂੰ ਕਾਲ ਆਈ ਸੀ, ਜਿੰਨੇ ਵੀ ਸਨਾਤਨ ਕ੍ਰਾਂਤੀ ਦਲ ਦੇ ਬੰਦੇ ਆ, ਉਹ ਸਾਰੇ ਉੱਥੇ ਪਹੁੰਚੇ ਸੀ। ਉਹਨਾਂ ਨੇ ਉੱਥੋਂ ਤਾਜ਼ਾ ਹੀ ਜਾ ਕੇ ਫੋਟੋਆਂ ਖਿੱਚੀਆਂ ਸੀ। ਸਾਨੂੰ ਤਿੰਨ ਘੰਟੇ ਦਾ ਸਮੇਂ ਦਿੱਤਾ ਗਿਆ ਸੀ ਕਿ ਤੁਸੀਂ ਤਿੰਨ ਘੰਟੇ ਬਾਅਦ ਉਹ ਜਗ੍ਹਾ ਤੇ ਵਿਜ਼ਿਟ ਕਰੋ। ਤਿੰਨ ਘੰਟੇ ਬਾਅਦ ਜਦੋਂ ਵਿਜ਼ਿਟ ਕੀਤੀ ਆ, ਉਹ ਮਾਸ ਜਿਹੜਾ ਉੱਥੋਂ ਚੁੱਕਿਆ ਗਿਆ। ਉਸ ਤੋਂ ਬਾਅਦ ਸਰ ਨੇ ਰਿਕੁਐਸਟ ਕੀਤੀ ਕਿ ਜਿੰਨੀਆਂ ਵੀ ਗਾਈਆਂ ਅਸੀਂ ਗਊਸ਼ਾਲਾ ਪਹੁੰਚਾਈਆਂ ਵਾ, ਉਹ ਗਾਈਆਂ ਸਾਨੂੰ ਦਿਖਾਈਆਂ ਜਾਣ, ਜਦ ਕਿ ਪੁਲਿਸ ਨੇ ਉਹ ਪੈਸੇ ਲੈ ਕੇ ਉਹ ਗਾਈਆਂ ਜਿਨ੍ਹਾਂ ਦੀਆਂ ਹੈਗੀਆਂ ਸੀ, ਉਹਨਾਂ ਨੂੰ ਵਾਪਸ ਕਰ ਦਿੱਤੀਆਂ। ਇਹਦੇ ਸਬੰਧ ਦੇ ਵਿੱਚ ਛੇ ਤਰੀਕ ਨੂੰ ਧਰਨਾ ਸੀ। ਸੋਨੀ ਸਾਹਿਬ ਦੀ ਆਵਾਜ਼ ਦਬਾਉਣ ਵਾਸਤੇ ਇਹ ਸਾਰਾ ਪੁਲਿਸ ਨੇ ਡਰਾਮਾ ਕੀਤਾ ਆ, ਠੀਕ ਆ ਜੀ। ਉਹਦੇ ਸਾਰੇ ਪ੍ਰੂਫ, ਉਹਦੀਆਂ ਲੀਗਲ ਮੇਲਾਂ ਜਿੰਨੀਆਂ ਵੀ ਉੱਤੇ ਤੱਕ ਗਈਆਂ ਹੋਈਆਂ, ਉਹ ਸਾਰੇ ਪ੍ਰੂਫ ਜਿਹੜੇ ਆ ਇਸ ਟਾਈਮ ਸਾਡੇ ਕੋਲ ਆ। ਅਸੀਂ ਸਮੇਂ ਜੇ ਉਹਨਾਂ ਨੇ ਅੱਜ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਤੇ ਉਹੀ ਸਾਰਾ ਪਬਲਿਕ ਦੇ ਅੱਗੇ ਪ- ਸਾਰਾ ਕਰਾਂਗੇ। ਜੋ ਵੀ ਇਹਨਾਂ ਨੇ ਰਿਸ਼ਵਤ ਲੈ ਕੇ ਜੋ ਵੀ ਉਹਨਾਂ ਨੂੰ ਗਾਈਆਂ ਉੱਥੇ ਰੱਖੀਆਂ, ਸਾਰੀ ਕੱਲੀ ਕੱਲੀ ਡਿਟੇਲ ਸਾਡੇ ਕੋਲ ਪਈ ਆ, ਠੀਕ ਆ। ਲਾਸਟ ਟਾਈਮ ਮੈਨੂੰ ਅੱਗੇ ਆਉਣ ਦਾ ਸਮੇਂ ਨਹੀਂ ਦਿੱਤਾ ਗਿਆ ਸੀ ਕਿਉਂਕਿ ਉਹ ਜਲਦੀ ਉਹਨਾਂ ਨੂੰ ਲੈ ਗਏ ਸੀ, ਬਟ ਇਸ ਵਾਰ ਸਾਰੀਆਂ ਚੀਜ਼ਾਂ ਸਟੈਬਲਿਸ਼ ਕਰੀ ਹੈ। ਗੁਰਦਾਸਪੁਰ ਪੁਲਿਸ ਦੀਆਂ, ਦੀਨਾਨਗਰ ਪੁਲਿਸ ਦੀਆਂ, ਹਰ ਇੱਕ ਚੀਜ਼ ਦੱਸੀ ਜਾਏਗੀ। ਸੋਨੀ ਸਰ ਕੋਈ ਵੀ ਮੁੱਦਾ ਚੁੱਕਦੇ ਆ, ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਆ। ਜਿੰਨੇ ਵੀ ਡਿਫਾਲਟਰ ਗਨਮੈਨ ਉਹਨਾਂ ਨਾਲ ਲੱਗੇ ਹੋਏ ਆ, ਗਨਮੈਨਾਂ ਦੇ ਮੈਡੀਕਲ ਵੱਲੋਂ ਉਹਨਾਂ ਨੇ ਕਿਹਾ ਉਹਨਾਂ ਦਾ ਮੈਡੀਕਲ ਕਰਾਓ, ਉਹਨਾਂ ਦਾ ਮੈਡੀਕਲ ਨਹੀਂ ਹੁੰਦਾ। ਉਹ ਕਹਿੰਦੇ ਇਹਨਾਂ ਦਾ ਡੋਪ ਟੈਸਟ ਕਰਾਓ, ਕਿਸੇ ਗਨਮੈਨ ਦਾ ਡੋਪ ਟੈਸਟ ਨਹੀਂ ਹੁੰਦਾ। ਇਹ ਸਭ ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਕੀਤਾ ਜਾਇਆ। ਬਕਾਇਦਾ ਉਹਨਾਂ ਨੇ ਲਿਖ ਕੇ ਪਾਇਆ ਸੀਐਮ ਨੂੰ ਕਿ ਮੈਨੂੰ ਹਰਾਸਮੈਂਟ ਨਾ ਕੀਤਾ ਜਾਏ, ਮੇਰੀ ਸਿਕਿਉਰਿਟੀ ਜਿਹੜੀ ਵਾਪਸ ਲਈ ਜਾਏ, ਬਟ ਸਿਕਿਉਰਿਟੀ ਦੇ ਨਾਂ ਤੇ ਮੇਰੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਭਿੰਡਰਾਂ ਵਾਲੇ ਦੇ ਸਮਰਥਕ ਜਿਹੜੇ ਡੀਜੀ ਡੀਆਈਜੀ ਸਰ ਨੇ ਉਦੋਂ ਉਹਨਾਂ ਦੇ ਘਰ ਆ ਕੇ ਕਿਹਾ ਸੀ ਕਿ ਭਿੰਡਰਾਂ ਵਾਲੇ ਦੇ ਸਮਰਥਕ ਗਨਮੈਨ ਮੇਰੇ ਨਾਲ ਲੱਗੇ ਹੋਏ ਆ, ਜਦ ਕਿ ਉਹਨਾਂ ਦੀ ਆਵਾਜ਼ ਜਿਹੜੀ ਆ ਸੋਨੀ ਸਾਹਿਬ ਦੀ ਦਬਾਉਣ ਵਾਸਤੇ ਉਹਨਾਂ ਨੂੰ ਅੱਜ ਲੈ ਕੇ ਆਇਆ ਕਿ ਛੇ ਤਰੀਕ ਦਾ ਜਿਹੜਾ ਧਰਨਾ ਅਸੀਂ ਰੱਖਿਆ ਵਾ, ਉਹ ਸਾਡਾ ਖਤਮ ਕਰਨ ਵਾਸਤੇ, ਸਾਡੀ ਜਿੰਨੀ ਵੀ ਜਿਹੜੀ ਆਵਾਜ਼ ਆ ਸਾਡੀ ਬੰਦ ਕਰਨ ਵਾਸਤੇ ਇਹ ਸਾਰਾ ਡਰਾਮਾ ਕਰ ਰਹੀ ਆ ਪੁਲਿਸ, ਠੀਕ ਆ ਜੀ। ਹੋਰ ਕੋਈ ਤੁਸੀਂ ਪੁੱਛਣਾ ਪੁੱਛਣਾ ਚਾਹੁੰਦੇ ਪੁੱਛ ਲਓ, ਬਟ ਇਹ ਆ ਕਿ ਸਮੇਂ ਆਉਣ ਤੇ ਉਹ ਸਾਰੇ ਪ੍ਰੂਫ ਜਿਹੜੇ ਆ ਉਹ ਪਬਲਿਕ ਦੇ ਅੱਗੇ ਆਉਣਗੇ।
ਇਸ ਵੱਲ ਤੇ ਆਏ ਆ ਕਿ ਬਿਨਾਂ ਕਿਸੇ ਕਾਰਨ ਸਾਡੇ ਸਨਾਤਨ ਕ੍ਰਾਂਤੀ ਦਲ ਦੇ ਮੁਖੀ ਹਰਵਿੰਦਰ ਸੋਨੀ ਜੀ ਨੂੰ ਇਹਨਾਂ ਨੇ ਬਿਨਾਂ ਅ, ਦੱਸੇ ਘਰੋਂ ਚੱਕ ਲਿਆ ਵਾ। ਕੁਝ ਕਲੀਅਰ ਨਹੀਂ ਕਰਦੇ ਪਏ ਕਿਉਂ ਚੱਕਿਆ, ਕਿਉਂ ਨਹੀਂ ਚੁੱਕਿਆ, ਕੁਝ ਨਹੀਂ ਦੱਸਿਆ ਜਾ ਰਿਹਾ ਸਾਨੂੰ।
ਕਿਹਨਾਂ ਨੇ ਚੁੱਕਿਆ?
ਪੁਲਿਸ ਨੇ, ਗੁਰਦਾਸਪੁਰ ਪੁਲਿਸ ਨੇ ਜੀ, ਸਿਟੀ ਪੁਲਿਸ ਗੁਰਦਾਸਪੁਰ ਨੇ।
ਕੀ ਇਹਦਾ ਮਤਲਬ ਕਿ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਇਹਨਾਂ ਨੂੰ ਆਪਣੇ?
ਹਾਂਜੀ, ਬਿਲਕੁਲ ਜੀ।
ਕੀ ਲੱਗਦਾ ਕਿ ਕਿਉਂ ਹਿਰਾਸਤ 'ਚ ਲਿਆ ਗਿਆ ਵਾ?
ਦੇਖੋ ਜੀ, ਜਿਹੜਾ ਬੰਦਾ ਆਵਾਜ਼ ਚੱਕੇ ਕਰਦਾ, ਉਹਨੂੰ ਕੁਛ ਨਾ ਕੁਛ ਬੰਦ ਮੂੰਹ ਬੰਦ ਕਰਾਉਣ ਵਾਸਤੇ ਕੁਛ ਨਾ ਕੁਛ ਕਰਨਾ ਹੀ ਹੈ ਪੁਲਿਸ ਨੇ।
ਪਿਛਲੇ ਲੰਬੇ
ਦੇਖੋ ਜੀ, ਪੁਲਿਸ ਨੇ ਹੁਣ ਚੁੱਕਿਆ, ਕੁਛ ਨਾ ਕੁਛ ਤਾਂ ਬਹਾਨਾ ਲਾਣਾ ਹੀ ਹੈ ਪੁਲਿਸ ਨੇ। ਇਹ ਥੋੜ੍ਹੀ ਕਹਿਣਾ ਕਿ ਅਸੀਂ ਰੰਜਿਸ਼ ਨਾਲ ਚੁੱਕਿਆ ਵਾ। ਪੁਲਿਸ ਨੇ ਤਾਂ ਕੋਈ ਨਾ ਕੋਈ ਇਹਨਾਂ ਨੂੰ ਅ, ਲੈਣਾ ਹੀ ਹੈ ਤਰੀਕੇ 'ਚ।
ਕੀ ਤੁਹਾਡਾ ਕੀ ਅਲਟੀਮੇਟ ਆ ਹੁਣ ਜੇ ਤੁਸੀਂ ਇੱਥੇ ਖੜੇ ਹੋ ਤੇ ਕੀ ਕਹੋ?
ਅਸੀਂ ਦੇਖਾਂਗੇ ਜੀ, ਪੂਰਾ ਆਪਾਂ ਜ਼ੋਰ ਲਾਵਾਂਗੇ ਕਿ ਆਪਾਂ ਲੈ ਕੇ ਜਾਵਾਂਗੇ ਨਾਲ। ਜੇ ਪੁਲਿਸ ਧੱਕਾ ਕਰੇਗੀ ਤਾਂ ਅਸੀਂ ਪ੍ਰਦਰਸ਼ਨ ਕਰਨ ਨੂੰ ਤਿਆਰ ਹੈ ਜੀ। ਸਨਾਤਨ ਕ੍ਰਾਂਤੀ ਦਲ ਵੱਲੋਂ ਪੂਰੇ ਸ਼ਹਿਰ 'ਚ ਪ੍ਰਦਰਸ਼ਨ ਕੀਤਾ ਜਾਵੇਗਾ ਜੀ।